ਸੂਬੇ ਅੰਦਰ ਨਸ਼ੇ ਨੂੰ ਠੱਲ੍ਹ ਪਾਉਣ ਦੇ ਲਈ ਪੰਜਾਬ ਸਰਕਾਰ ਦੇ ਵੱਲੋਂ ਸਖਤ ਰੁਖ ਅਪਣਾਉਣ ਤੇ ਅੱਜ ਮਾਲੇਰਕੋਟਲਾ ਅੰਦਰ ਐਸਐਸਪੀ ਗਗਨ‌ਅਜੀਤ ਸਿੰਘ ਦੀ ਅਗਵਾਈ ਦੇ ਹੇਠ ਨਸ਼ਾ ਰੋਕੂ ਮੁਹਿੰਮ ਚਲਾਈ ਗਈ, ਜਿਸ ਤਹਿਤ ਵੱਖ-ਵੱਖ ਇਲਾਕਿਆਂ ਵਿੱਚ ਸ਼ੱਕੀ ਘਰਾਂ ਦੀ ਤਲਾਸ਼ੀ ਲਈ ਗਈ। ਇਸ ਮੌਕੇ ਜ਼ਿਲ੍ਹਾ ਪੁਲਿਸ ਮੁਖੀ ਨੇ ਨਸ਼ਾ ਕਰਨ ਵਾਲੇ ਨੌਜਵਾਨਾਂ ਨੂੰ ਅਪੀਲ ਕਰਦਿਆਂ ਕਿਹਾ ਕਿ ਜੋ ਇਸ ਅਲਾਮਤ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਨੇ, ਉਹ ਸਾਡੇ ਨਾਲ ਰਾਬਤਾ ਕਰਨ, ਉਹਨਾਂ ਨੂੰ ਹਸਪਤਾਲ ਵਿੱਚ ਦਾਖਲ ਕਰਵਾ ਕੇ ਇਲਾਜ ਕਰਵਾਇਆ ਜਾ ਸਕੇ, ਤਾਂ ਜੋ ਉਹ ਨਸ਼ੇ ਦੀ ਇਸ ਨਾਮੁਰਾਦ ਲਤ ਨੂੰ ਛੱਡ ਕੇ ਆਰਾਮ ਦੀ ਜ਼ਿੰਦਗੀ ਜਿਉ ਸਕਣ। ਉਹਨਾਂ ਕਿਹਾ ਕਿ ਜਿਨ੍ਹਾਂ ਲੋਕਾਂ ਨੇ ਨਸ਼ੇ ਦੇ ਵਿੱਚ ਕਾਰੋਬਾਰ ਦੌਰਾਨ ਆਪਣੀਆਂ ਜਾਇਦਾਦਾਂ ਬਣਾਈਆਂ ਨੇ, ਉਹਨਾਂ ਦੀ ਜਾਂਚ ਪੜਤਾਲ ਕਰਕੇ ਜ਼ਬਤ ਕੀਤੀਆਂ ਜਾਣਗੀਆਂ।
ਹੈ ਮੁਹਿੰਮ ਚਲਾਈ ਗਈ ਹੈ, ਤੁਸੀਂ ਸਿਵਲ ਹਸਪਤਾਲ ਮੂਹਰੇ ਆਏ ਹੋ, ਤੇ ਕੀ ਕਹਿਣਾ ਚਾਹੋਗੇ?
ਇਹ ਜਿਹੜੀ ਨਸ਼ਿਆਂ ਦੀ ਡਰਾਈਵ ਹੈ, ਪੂਰੇ ਸਟੇਟ ਲੈਵਲ 'ਚ ਅੱਜ ਤੋਂ ਸ਼ੁਰੂ ਹੋਈ ਹੈ ਤੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਸਟੇਟ ਲੈਵਲ ਦੀ ਕੱਲ੍ਹ ਮੀਟਿੰਗ ਹੋਈ ਸੀਗੀ, ਉਹਦੇ 'ਚ ਡੀਜੀਪੀ ਸਾਹਿਬ ਦੇ ਜਿਹੜੇ ਦਿਸ਼ਾ ਨਿਰਦੇਸ਼ ਸੀ ਵੀ ਇਸ ਚੀਜ਼ ਨੂੰ ਜੜ੍ਹੋਂ ਖਤਮ ਕੀਤਾ ਜਾਵੇ ਤੇ ਹੁਣ ਜਿਹੜੇ ਵੀ ਵੇਚਦੇ ਹੈ, ਉਹ ਆਪਣਾ ਪੂਰਾ ਇੰਤਜ਼ਾਮ ਰੱਖਣ, ਕਿਉਂਕਿ ਹੁਣ ਜਿਹੜੀ ਨਵੀਂ ਡਰਾਈਵ ਵੀ ਚੱਲ ਰਹੀ ਹੈ, ਤੁਸੀਂ ਵੀ ਦੇਖਿਆ ਹੋਣਾ ਸਾਰਿਆਂ ਨੇ, ਪ੍ਰੈਸ ਦੇ ਵਿੱਚ ਆਈ ਹੈ ਜਿਹੜੀ ਡਿਮੋਲੀਸ਼ਨ ਡਰਾਈਵ ਹੈ, ਤੇ ਜੇ ਕੋਈ ਉਹਨਾਂ ਨੇ ਇਲੀਗਲ ਪੈਸਿਆਂ ਦੇ ਨਾਲ ਕੋਈ ਘਰ ਬਣਾਏ ਹੈ ਜਿਹੜੇ ਨਕਸ਼ਿਆਂ 'ਚ ਨਹੀਂ ਹੈ, ਤੇ ਉਹ ਵੀ ਅਸੀਂ ਉਹਨੂੰ ਡਿਮੋਲਿਸ਼ ਡੀਸੀ ਦਫ਼ਤਰ ਨਾਲ ਰਾਬਤਾ ਕਰਕੇ ਉਹਨੂੰ ਡਿਮੋਲਿਸ਼ ਕੀਤੇ ਜਾਣਗੇ। ਸੋ ਸਾਰੇ ਇਹਨਾਂ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਵੀ ਇਸ ਕੰਮ 'ਚ ਕੁਛ ਨਹੀਂ ਪਿਆ, ਵੀ ਜੇ ਆਪਦਾ ਘਰ ਵੀ ਬਣਾਉਣਗੇ, ਉਹ ਵੀ ਢਾਏ ਜਾਣਗੇ। ਇਸ ਕਰਕੇ ਹੁਣ ਵੀ ਸੁਧਰਨ ਦਾ ਮੌਕਾ ਹੈਗਾ, ਨਹੀਂ ਤਾਂ ਸ- ਪ੍ਰਸ਼ਾਸਨ, ਸਰਕਾਰ ਇਸ ਤੇ ਬਹੁਤ ਸਖਤ ਹੈ। ਤੇ ਜੇ ਕੋਈ ਨਸ਼ਾ ਕਰਦਾ ਹੈ, ਜਿਹਨੂੰ ਕੋਈ ਲੋੜ ਹੈ, ਉਹ ਸਾਨੂੰ ਸੰਪਰਕ ਕਰੇ ਤਾਂ ਕਿ ਅਸੀਂ ਉਹਨੂੰ ਡੀਸੀ ਦਫ਼ਤਰੋਂ ਰਾਬਤਾ ਕਰਕੇ ਅਸੀਂ ਉਹਨਾਂ ਨੂੰ ਐਡਮਿਟ ਕਰਾ ਸਕੀਏ, ਤਾਂ ਕਿ ਇਹ ਨਸ਼ਿਆਂ ਤੋਂ ਬਾਹਰ ਆ ਸਕਣ।
ਸਰ, ਜਿਵੇਂ ਨਸ਼ਾ ਛੁਡਾਊ ਕੇਂਦਰ ਇੱਕ ਤਾਂ ਸਰਕਾਰੀ, ਦੋ ਪ੍ਰਾਈਵੇਟ ਵੀ ਨੇ, ਕੀ ਇਹਨਾਂ ਦੇ ਵਿੱਚ ਨਸ਼ਾ ਛੁਡਾਉਣ ਵਾਸਤੇ ਕੋਈ ਪ੍ਰਬੰਧ ਕੀਤੇ ਜਾਣਗੇ?
ਜਿਹੜੀ ਕੱਲ੍ਹ ਦੀ ਮੀਟਿੰਗ ਹੋਈ ਹੈ, ਉਹਦੇ ਵਿੱਚ ਹੁਣ ਇਹਨਾਂ ਨੂੰ ਅਪਗ੍ਰੇਡ ਕੀਤਾ ਜਾ ਰਿਹਾ ਹੈ, ਪੂਰਾ ਪ੍ਰੋਪਰ ਪਲਾਨ ਬਣ ਰਿਹਾ ਤਾਂ ਕਿ ਜਿਹੜੇ ਓਟ ਸੈਂਟਰਸ ਹੈ, ਆਪਣੇ ਨਸ਼ਾ ਛੁਡਾਊ ਸੈਂਟਰਸ ਹੈ, ਇਹਨਾਂ ਨੂੰ ਅਪਗ੍ਰੇਡ ਕੀਤਾ ਜਾਵੇ, ਤਾਂ ਕਿ ਜਿਸ ਹਿਸਾਬ ਨਾਲ ਸਰਕਾਰ ਹੈ, ਹੁਣ ਕਾਫੀ ਲੋਕੀ ਤੁਹਾਡੇ ਸਾਹਮਣੇ ਦੇਖਿਓ ਐਡਮਿਟ ਵੀ ਹੋਣਗੇ ਤੇ ਇਸ ਤੋਂ ਦੂਰ ਵੀ ਰਹਿਣਗੇ। ਤੇ ਬਾਕੀ ਤੁਸੀਂ ਵੀ ਸਾਰੇ ਲੋਕਲ ਹੈਗੇ ਹੋ, ਤੁਸੀਂ ਦੇਖਿਆ ਹੀ ਹੈ। ਇਹ ਨਹੀਂ ਵੀ ਅਸੀਂ ਅੱਜ ਆਏ ਹਾਂ, ਪਿਛਲੇ ਕਿੰਨੇ ਦਿਨਾਂ ਤੋਂ ਅਸੀਂ, ਤੁਸੀਂ ਇੱਥੇ ਖੁੱਲ੍ਹ ਕੇ ਲੋਕਾਂ ਨੂੰ ਪੁੱਛ ਸਕਦੇ ਹੋ ਵੀ ਅੱਗੇ ਨਾਲੋਂ ਇਸ ਏਰੀਏ ਦੇ ਵਿੱਚ ਕਿੰਨਾ ਕੁ ਫਰਕ ਹੈ। ਤੁਹਾਡੇ ਮੀਡੀਆ ਨੇ ਵੀ ਬੜਾ ਅੱਛਾ ਕਵਰ ਕੀਤਾ ਹੈ ਤੇ ਉਹਦੇ 'ਚ ਕਾਫੀ ਸਖਤੀ ਕੀਤੀ ਸੀ।
ਅਹ ਸਰ, ਕੋਈ ਮਲੇਰਕੋਟਲੇ ਦੇ ਇੱਦਾਂ ਦੀ ਹੈ ਜੀ ਤੁਹਾਡੀ ਨੌਲੇਜ ਜਿਨ੍ਹਾਂ ਨੇ ਕੋਈ ਨਸ਼ਾ ਵੇਚ ਕੇ ਜਾਇਦਾਦਾਂ ਬਣਾਈਆਂ ਹੋਣ, ਕੋਈ ਜਿਨ੍ਹਾਂ ਦੇ ਤੱਕ?
ਜਿਹੜੀਆਂ ਪਿੱਛੇ ਜੇ ਨਸ਼ਾ ਵੇਚ ਕੇ ਜਾਇਦਾਦਾਂ ਬਣਾਈਆਂ ਸੀ, ਅਸੀਂ ਤੇਰਾਂ ਕਰੋੜ ਦੇ ਨੇੜੇ ਪੂਰੇ ਜ਼ਿਲ੍ਹੇ ਦੀਆਂ ਪ੍ਰਾਪਰਟੀਆਂ ਫਰੀਜ਼ ਕਰ ਚੁੱਕੇ ਹਾਂ। ਬਾਕੀ ਦੀਆਂ ਲਿਸਟਾਂ ਤਿਆਰ ਹੋ ਰਹੀਆਂ।
ਤੇ ਉਹਨਾਂ ਦੀ ਡਿਮੋਲਿਸ਼ ਹੋਣੀ ਹੈ ਕੋਈ ਕੋਈ?
ਜੇ ਉਹਨਾਂ ਨੇ ਇਲੀਗਲ ਤਰੀਕੇ ਨਾਲ ਕੋਈ ਕੰਸਟਰਕਸ਼ਨ ਕੀਤੀ ਹੈ ਤੇ ਉਹ ਜਿਹੜੀ ਕਿ ਇਲੀਗਲ ਪੈਸੇ ਨਾਲ ਪ੍ਰਾਪਰਟੀ ਬਣਦੀ ਹੈ, ਉਹ ਫਰੀਜ਼ ਕੀਤੀ ਜਾਂਦੀ ਹੈ ਦਿੱਲੀ ਕੰਪੀਟੈਂਟ ਅਥਾਰਟੀ ਤੋਂ, ਤੇ ਜਿਹੜੀ ਕਿਸੇ ਨੇ ਗਲਤ ਬਣਾਈ ਹੈ ਵਿਦਆਊਟ ਕੋਈ ਪਰਮਿਸ਼ਨ ਲਿੱਤੇ ਨਸ਼ੇ ਦੇ ਪੈਸੇ ਨਾਲ, ਉਹ ਡਿਮੋਲਿਸ਼ ਕੀਤੀ ਜਾਊਗੀ।
ਭਾਈ, ਕੀ ਨਾਮ ਹੈ ਤੁਹਾਡਾ?
Ravinder Jain, President Chemist Association Malerkotla.
ਅੱਛਾ ਪ੍ਰਧਾਨ ਜੀ, ਤੁਸੀਂ ਪਿਛਲੇ ਦਿਨਾਂ ਵਿੱਚ ਕਮਿਸ਼ਨਰ ਨੇ ਜਾਂ ਦੁਕਾਨਦਾਰਾਂ ਨੇ ਇੱਥੇ ਸਿਵਲ ਹਸਪਤਾਲ ਦੇ ਐਸਐਸਪੀ ਦਰਖਾਸਤ ਦਿੱਤੀ ਸੀ।
ਬਿਲਕੁਲ ਬਿਲਕੁਲ ਦਿੱਤੀ।
ਉਹ ਦਰਖਾਸਤ ਦਾ ਕਿੰਨਾ ਕੁ ਤੁਹਾਨੂੰ ਨਸ਼ਿਆਂ ਸੰਬੰਧੀ ਉਰੇ ਲੱਗ ਰਿਹਾ ਹੈ?
ਜੋ ਅਸੀਂ ਐਸਐਸਪੀ ਨੂੰ ਦਰਖਾਸਤ ਦੇ ਕੇ ਆਏ, ਉਸ ਦਾ ਬਹੁਤ ਚੰਗੀ ਤਰ੍ਹਾਂ ਅਮਲ ਹੋਇਆ, ਬਹੁਤ ਅੱਛੀ ਤਰ੍ਹਾਂ। ਔਰ ਰੋਜ਼ ਮੰਗਰੂ ਹੀ ਇੱਥੇ ਪੁਲਿਸ ਗੇੜਾ ਖਾਂਦੀ ਹੈ, ਸਵੇਰ ਸ਼ਾਮ ਦੋ ਦਫਾ, ਤਿੰਨ ਦਫਾ। ਕੱਲ੍ਹ ਵੀ ਆਏ ਸੀਗੇ, ਉਹ ਸਾਨੂੰ ਪੁੱਛ ਕੇ ਗਏ ਵੀ ਦੱਸੋ ਕੋਈ ਹੋਰ ਸ਼ਿਕਾਇਤ ਹੈ? ਨਹੀਂ, ਅਸੀਂ ਫਿਰ ਵੀ ਉਰੇ ਆਉਂਦੇ ਰਵਾਂਗੇ। ਔਰ ਪੁਲਿਸ ਦਾ ਬਹੁਤ ਵਧੀਆ ਰੋਲ ਰਿਹਾ।
ਕਿੱਦਾਂ ਰੋਲ ਰਿਹਾ ਜੀ ਪੁਲਿਸ ਦਾ?
ਉਸ ਤੋਂ ਬਾਅਦ ਅਸੀਂ ਜਦ ਦੇ ਸ਼ਿਕਾਇਤ ਕਰਕੇ ਆਏ, ਪਹਿਲਾਂ ਤਾਂ ਨਹੀਂ ਇੰਨਾ ਸੀਗਾ, ਪਰ ਹੁਣ ਜ਼ਿਆਦਾ।
ਹੁਣ ਮਤਲਬ ਜਿਹੜੇ ਨਸ਼ੇ ਵਾਲੇ ਜਿਵੇਂ ਪਹਿਲਾਂ ਫਿਰਦੇ ਰਹੇ ਦੁਕਾਨਦਾਰਾਂ ਦੇ ਮੂਹਰੇ ਜਾਂ ਹੁਣ ਹੁਣ
ਨਾ, ਹੁਣ ਕੋਈ ਨਹੀਂ ਦੇਖੀਦਾ ਉਹ।
ਹੁਣ ਬਿਲਕੁਲ ਨਹੀਂ ਜਾਂਦੇ?
ਬਿਲਕੁਲ ਨਹੀਂ ਦੇਖਦਾ। ਔਰ ਕਿਉਂਕਿ ਸਵੇਰ ਸ਼ਾਮ ਉਹ ਚੱਕਰ ਵੀ ਮਾਰ ਕੇ ਜਾਂਦੇ ਸੀ ਆਈ ਸਟਾਫ ਵਾਲੇ, ਬਿਲਕੁਲ।
ਹੁਣ ਪੁਲਿਸ ਨੇ ਵਧੀਆ
ਔਰ ਅਸੀਂ, ਮੈਂ ਕਹਿੰਦਾ, ਬਹੁਤ ਸ਼ੁਕਰੀਆ ਅਦਾ ਕਰਦੇ ਹਾਂ ਐਸਐਸਪੀ ਸਾਹਿਬ ਦਾ, ਜਿਨ੍ਹਾਂ ਨੇ ਸਾਡੇ ਫੌਰਨ ਕਹੇ ਤੇ ਅਮਲ ਕੀਤਾ।